ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ 20 ਨਵੰਬਰ ਤੋਂ Faridkot ਤੋਂ ਸ਼ੁਰੂ ਹੋਵੇਗਾ। ਇਹ ਪਵਿੱਤਰ ਸਮਾਗਮ ਦੇ ਸਬੰਧ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਤਿਹਾਸਕ ਉਪਰਾਲਾ ਕਰਦੇ ਹੋਏ ਸਦੀਆਂ ਤੋਂ ਬੰਦ ਪਏ Faridkot ਕਿੱਲਾ ਮੁਬਾਰਕ ਦੇ ਮੁੱਖ ਗੇਟ ਸੰਗਤਾਂ ਲਈ ਖੋਲ੍ਹੇ ਗਏ ਨੇ, ਜਿਸ ਦੀ ਲੋਕ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸਨ। ਕਿੱਲਾ ਮੁਬਾਰਕ, ਜਿੱਥੇ Baba farid ਜੀ ਦਾ ਪਵਿੱਤਰ ਤਪ ਸਥਾਨ ਹੈ, ਉੱਥੇ ਅੱਜ ਸ਼ੁੱਕਰਵਾਰ ਸਵੇਰੇ ਠੀਕ 10 ਵਜੇ ਸਹਿਜ ਪਾਠ ਜੀ ਦਾ ਆਰੰਭ ਕੀਤਾ ਗਿਆ। ਪਹਿਲੇ ਹੀ ਦਿਨ ਦਰਸ਼ਨ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕਰ ਇਤਿਹਾਸਕ ਸਥਾਨ ਤੇ ਨਮਨ ਕੀਤਾ। 14 ਨਵੰਬਰ ਤੋਂ 20 ਨਵੰਬਰ ਤੱਕ ਹਰ ਰੋਜ਼ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਸੰਗਤਾਂ ਲਈ Baba farid ਜੀ ਦੇ ਤਪ ਸਥਾਨ ਤੇ ਮੁਫਤ ਦਰਸ਼ਨ ਦੀ ਵਿਵਸਥਾ ਕੀਤੀ ਗਈ ਹੈ। ਜਿਨ੍ਹਾਂ ਨੇ ਅਜੇ ਤੱਕ ਇਹ ਸਥਾਨ ਨਹੀਂ ਵੇਖਿਆ, ਉਹਨਾਂ ਲਈ ਇਹ ਸੁਨਹਿਰੀ ਮੌਕਾ ਸਮਝਿਆ ਜਾ ਰਿਹਾ ਹੈ। ਸਿੱਖ ਸਮਾਜ ਦੇ ਮਹਾਨ ਸ਼ਹੀਦ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਹੋ ਰਿਹਾ ਇਹ ਸਮਾਗਮ Faridkot ਦੇ ਧਾਰਮਿਕ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਅਧਿਆਇ ਵਜੋਂ ਦਰਜ ਹੋਵੇਗਾ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ Faridkot ਸਰਦਾਰ ਗੁਰਦਿੱਤ ਸਿੰਘ ਸੇਖੋਂ ਨੇ ਕੀ ਕਿਹਾ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਅੱਜ ਆ ਕੇ ਇਸ ਜੋ ਸਮਾਗਮ ਹੈ, ਸ਼ਹੀਦੀ ਸਮਾਗਮ ਹੈ, ਪੂਰੀ ਦੁਨੀਆ ਦੇ ਉੱਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਸ਼ਹੀਦੀ ਸਮਾਗਮ ਕਰਾਏ ਜਾ ਰਹੇ ਆ। ਔਰ Faridkot ਦੇ ਅੰਦਰ ਵੀ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਨੇ 810 ਸਾਲ ਪਹਿਲਾਂ ਇਸ ਜਗ੍ਹਾ ਨੂੰ ਭਾਗ ਲਾਏ। ਇਸ Faridkot ਦੇ ਵਿੱਚ ਆ ਕੇ ਉਹਨਾਂ ਨੇ ਮਿੱਟੀ ਦੀ ਐਸੀ ਟੋਕਰੀ ਸਿੱਟੀ ਕਿ Faridkot ਸ਼ਹਿਰ ਹਮੇਸ਼ਾ ਲਈ ਅਮਰ ਹੋ ਗਿਆ। Faridkot ਸ਼ਹਿਰ 810 ਸਾਲਾਂ ਵਿੱਚ ਕਦੇ ਵੀ ਨਹੀਂ ਉੱਜੜਿਆ। ਇਹ ਸਾਡੇ ਬਾਬੇ ਫਰੀਦ ਜੀ ਦੀ ਕਿਰਪਾ ਹੈ। ਸੋ ਉਹ ਅੱਜ ਵੀ ਸਥਾਨ ਮੌਜੂਦ ਹੈ ਜਿੱਥੇ ਉਹਨਾਂ ਨੇ ਟੋਕਰੀ ਸਿੱਟੀ ਆ, ਜਿੱਥੇ ਉਹਨਾਂ ਨੇ ਬੈਠ ਕੇ ਤਪ ਕੀਤਾ, ਜਿੱਥੇ ਉਹਨਾਂ ਨੇ ਉਸ ਵਣ ਨਾਲ ਹੱਥ ਪੂੰਝੇ ਜਦੋਂ ਮਹਾਰਾਜ ਸਾਹਿਬ ਨੂੰ ਇਹ ਸਮਝ ਆਈ ਕਿ ਮੈਂ ਇੱਕ ਫਕੀਰ ਤੋਂ ਵੰਗਾਰ ਕਰਾ ਰਿਹਾ। ਸੋ ਅਸੀਂ ਵਡਭਾਗੇ ਹਾਂ, ਜਿਹੜਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ, ਉਹਨੂੰ ਲੈ ਕੇ Faridkot ਤੋਂ ਨਗਰ ਕੀਰਤਨ ਚੱਲਣਾ ਔਰ ਉਹਦੇ ਨਾਲ ਹੀ ਅਸੀਂ ਜੁੜਦਾ ਹੋਇਆ ਇੱਕ ਸਧਾਰਨ ਪਾਠ, ਕਿਉਂਕਿ ਬਹੁਤ ਚਿਰ ਤੋਂ ਮੰਗ ਸੀ Faridkot ਨਿਵਾਸੀਆਂ ਦੀ ਕਿ quila ਖੋਲ੍ਹਿਆ ਜਾਵੇ, Baba farid ਜੀ ਦੇ ਅੰਦਰਲੇ ਸਥਾਨ ਦੇ ਦਰਸ਼ਨ ਕਰਾਏ ਜਾਣ। ਸੋ ਉਹਨੂੰ ਲੈ ਕੇ ਇੱਕ ਹਫ਼ਤੇ ਵਾਸਤੇ ਸਧਾਰਨ ਪਾਠ ਅਸੀਂ ਅੱਜ ਸ਼ੁਰੂ ਕੀਤਾ। ਇੱਕ ਹਫ਼ਤਾ ਇੱਥੇ ਸੰਗਤ ਇਸ ਸਥਾਨ ਦੇ ਵੀ ਦਰਸ਼ਨ ਕਰੂਗੀ, Baba farid ਜੀ ਦੇ ਉਸ ਤਪ ਸਥਾਨ ਦੇ ਦਰਸ਼ਨ ਕਰੂਗੀ ਔਰ ਨਾਲ ਹੀ ਇੱਥੋਂ ਨਗਰ ਕੀਰਤਨ ਅਸੀਂ ਤੋਰਾਂਗੇ। ਸਾਡੇ ਪੂਰਵਜਾਂ ਨੇ ਜਿਹੜੀ ਗਲਤੀ ਕੀਤੀ ਸੀ, ਬਾਬਾ ਜੀ ਦੇ ਸਿਰ 'ਤੇ ਮਿੱਟੀ ਦੀ ਟੋਕਰੀ ਚੁਕਾਈ ਸੀ, ਅਸੀਂ ਉਹਨਾਂ ਦੀ ਉਸ ਬਾਣੀ ਨੂੰ ਜੋ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਮੌਜੂਦ ਹੈ, ਨਗਰ ਕੀਰਤਨ ਦੇ ਰੂਪ 'ਚ ਇੱਥੋਂ ਲੈ ਕੇ ਜਾਵਾਂਗੇ ਔਰ ਉੱਥੇ ਉਸੇ ਬਾਣੀ 'ਤੇ ਉਹ ਜਿਹੜਾ ਹੈ ਸਾਡੇ Faridkot ਸ਼ਹਿਰ ਦੇ ਨਿਵਾਸੀ ਫੁੱਲ ਬਰਸਾਉਣਗੇ। ਸੋ ਸਾਡਾ ਬਹੁਤ ਵਡਭਾਗ ਹੋਊਗਾ ਕਿ ਜਿੱਥੇ ਸਾਡੇ ਪੂਰਵਜਾਂ ਤੋਂ ਕੋਈ ਗਲਤੀ ਹੋਈ ਸੀ, ਪਰ Baba farid ਜੀ ਨੇ ਸਾਡੀ ਉਹ ਗਲਤੀ ਨੂੰ ਮਾਫ ਕਰਦਿਆਂ ਸਾਨੂੰ ਆਬਾਦ ਕੀਤਾ। ਇਹੀ ਪੀਰਾਂ ਫਕੀਰਾਂ ਤੇ ਵੱਡੇ ਲੋਕਾਂ ਦੀ ਜਿਹੜੀ ਹੈ ਉਹ ਦਿਆਨਤਦਾਰੀ ਹੁੰਦੀ ਹੈ। ਅੱਜ ਤੱਕ ਉਹਨਾਂ ਦੀ ਰਹਿਮਤ ਸਾਡੇ ਤੇ ਵਰਸ ਰਹੀ ਹੈ। ਸੋ ਅਸੀਂ ਅੱਜ ਬੜੇ ਵਡਭਾਗੇ ਹਾਂ ਕਿ ਇਹ ਜਿਹੜਾ ਸੁਭਾਗ ਸਾਨੂੰ ਪ੍ਰਾਪਤ ਹੋਇਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੂਰੇ ਪੰਜਾਬ ਦੇ ਅੰਦਰ 4 ਨਗਰ ਕੀਰਤਨ ਕੱਢੇ ਜਾ ਰਹੇ, ਉਹਨਾਂ ਚੋਂ ਇੱਕ ਨਗਰ ਕੀਰਤਨ 20 ਤਰੀਕ ਨੂੰ ਇਸੇ ਜਗ੍ਹਾ ਤੋਂ ਤੁਰੂਗਾ। ਸੋ ਉਸ ਲਈ ਵੀ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਔਰ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਸ਼ਹਿਰ ਨੂੰ ਭਾਗ ਲਾਇਆ।
ਐਸੇ ਤੋਂ ਕਿੰਨੀਆਂ ਸਦੀਆਂ ਬਾਅਦ ਜਿਹੜਾ ਖੋਲ੍ਹਿਆ ਗਿਆ ਹੈ quila ਜਿਹੜਾ?
ਦੇਖੋ, 810 ਸਾਲ ਪਹਿਲਾਂ Baba farid ਜੀ ਇਸ ਨਗਰ ਦੇ ਵਿੱਚ ਆਏ ਤੇ ਤੁਸੀਂ ਹਿਸਾਬ ਲਾ ਲਓ, ਮੈਂ ਤਾਂ ਆਪਦੀ ਸੁਰਤ ਦੇ ਵਿੱਚ ਨਹੀਂ ਦੇਖਿਆ। ਮੇਰੇ ਪਿਤਾ ਜੀ 84-85 ਸਾਲ ਦੇ ਹੋ ਗਏ ਆ, ਉਹਨਾਂ ਨੇ ਵੀ ਅੱਜ ਪਹਿਲੀ ਵਾਰੀ ਇਸ ਜਗ੍ਹਾ ਦੇ ਦਰਸ਼ਨ ਕੀਤੇ ਆ। ਹੋਰ ਵੀ ਸ਼ਹਿਰ ਦੇ ਲੋਕ ਜਿੰਨੇ ਇੱਥੇ ਖੜ੍ਹੇ ਆ, ਮੈਨੂੰ ਲੱਗਦਾ ਵੀ ਕਿਸੇ ਨੇ ਪਹਿਲੀ ਵਾਰੀ, ਕਿਸੇ ਨੇ ਦੂਜੀ ਵਾਰੀ ਦਰਸ਼ਨ ਕੀਤੇ ਹੋਣ। 1% ਤੋਂ ਵੱਧ ਲੋਕਾਂ ਨੂੰ ਇਸ ਸਥਾਨ ਦਾ ਵੀ ਪਤਾ ਨਹੀਂ ਸੀਗਾ। ਸੋ ਬਾਬਾ ਜੀ ਨੇ ਕਿਰਪਾ ਕੀਤੀ ਹੈ। ਇਸ ਤੋਂ ਪਹਿਲਾਂ ਵੀ ਕੁਛ ਲੋਕਾਂ ਨੇ ਇਹਦੀ ਖੋਲ੍ਹਣ ਦੇ ਲਈ ਕੋਸ਼ਿਸ਼ਾਂ ਕੀਤੀਆਂ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਸੋ Baba farid ਜੀ ਨੇ ਆਪ ਕਿਰਪਾ ਕਰਕੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਾਨੂੰ ਨਗਰ ਜਿਹੜਾ ਸਾਡਾ ਕੀਰਤਨ ਦਾ ਸਾਡਾ ਹੋਣਾ ਸਾਡਾ ਉਹਦੇ ਤਹਿਤ ਸਾਨੂੰ ਇਸ ਮੌਕਾ ਸੁਭਾਗ ਦਿੱਤਾ ਕਿ ਅਸੀਂ ਇਸ ਸਥਾਨ ਦੇ ਵੀ ਦਰਸ਼ਨ ਲੋਕਾਂ ਨੂੰ ਕਰਾ ਸਕੀਏ।
ਲੋਕਾਂ ਦੀ ਇਹ ਵੀ ਮੰਗ ਹੈ ਸਰ ਵੀ ਜਿਹੜਾ ਇਹ ਰੈਗੂਲਰ ਜੇ ਖੋਲ੍ਹਿਆ ਜਾਵੇ, ਜਿਵੇਂ ਟਿੱਲਾ Baba farid ਜੀ ਹੈ।
ਦੇਖੋ, ਬਹੁਤ ਮੈਂ ਧੰਨਵਾਦੀ ਹਾਂ ਮੈਨੇਜਮੈਂਟ ਦਾ, ਟਰਸਟ ਦਾ। ਚਾਹੇ ਕੁਛ ਵਿਵਾਦ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਇਹ ਮਹਾਰਾਜ ਸਾਹਿਬ ਦੇ ਪਰਿਵਾਰ ਵੱਲੋਂ ਵੀ, ਸਾਰੇ ਵੱਲੋਂ ਕਿ ਇਹ ਜਿਹੜੀ ਜਗ੍ਹਾ ਹੈ ਇਹ ਇਹਨਾਂ ਦਿਨਾਂ ਲਈ ਇੱਕ ਹਫ਼ਤੇ ਲਈ ਸਾਨੂੰ ਦਿੱਤੀ ਹੈ ਔਰ ਉਸ ਤੋਂ ਬਾਅਦ ਅਸੀਂ ਪਰਿਵਾਰ ਦੇ ਤਾਲਮੇਲ 'ਚ ਰਹਾਂਗੇ ਤਾਂ ਕੋਸ਼ਿਸ਼ ਕਰਾਂਗੇ ਸਾਰਾ ਹੀ quila, ਕਿਉਂਕਿ ਹੁਣ ਅਸੀਂ ਸਿਰਫ ਇੰਨਾ ਕੁ ਸਥਾਨ ਹੀ ਜਿਹੜਾ ਇਹ ਸਿਰਫ 20% ਹਿੱਸਾ ਹੀ ਅਸੀਂ ਖੋਲ੍ਹ ਰਹੇ ਹਾਂ, ਕਿਉਂਕਿ ਇੰਨਾ ਰਸ਼ ਹੋ ਜਾਊਗਾ ਤਾਂ ਸਾਰਾ ਵੇਖਿਆ ਵੀ ਨਹੀਂ ਜਾਣਾ ਲੋਕਾਂ ਤੋਂ। ਪਰ ਉਸ ਤੋਂ ਬਾਅਦ ਇਸ ਨੂੰ ਤਰਤੀਬਵਾਰ ਹੌਲੀ ਹੌਲੀ ਲੋਕ ਆ ਕੇ ਦੇਖ ਸਕਣ, ਇਹਦੇ ਲਈ ਵੀ ਉਪਰਾਲਾ ਕਰਾਂਗੇ, ਕੋਸ਼ਿਸ਼ ਕਰਾਂਗੇ।
ਤੇ ਇੱਥੇ ਇੱਕ quila, ਕਿਲੇ ਦੇ ਵਿੱਚ ਗੁਰਦੁਆਰਾ ਸਾਹਿਬ ਸੀਗੇ। ਮਹਾਰਾਜਾ Faridkot ਕਿਸੇ ਕੰਮ ਤੇ ਜਾਣਾ, ਸਵੇਰੇ ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਤੇ ਉੱਥੇ ਦੇ ਭਾਈ ਸਾਹਿਬ ਦੇ ਲੜਕੇ ਸਾਡੇ ਨਾਲ ਪੜ੍ਹਦੇ ਸੀਗੇ ਤੇ ਮੈਂ ਭਾਗਾਂ ਵਾਲਾ ਸਮਝਦਾ ਕਿ ਉੱਥੇ ਪ੍ਰਸ਼ਾਦ ਦੇ ਨਾਲ ਕਾਜੂ ਬਦਾਮ ਦਾ ਪ੍ਰਸ਼ਾਦ ਵੀ ਮਿਲਦਾ ਸੀ। ਇਹ ਮੈਂ ਬਚਪਨ 'ਚ ਦੇਖਿਆ। ਦਾਤਾ ਮਿਹਰ ਕਰੇ, ਅੱਜ ਫਰੀਦਕੋਟੀਆਂ ਤੇ ਮਿਹਰ ਕੀਤੀ ਹੈ ਕਿ ਇਹ ਸਥਾਨ ਖੁੱਲ੍ਹਿਆ Baba farid ਜੀ ਦਾ, Baba farid ਦੀ ਸਾਰੀ ਕਿਰਪਾ ਹੈ ਤੇ
ਅਸੀਂ ਚਾਹੁੰਦੇ ਹਾਂ ਜੀ ਇਹ ਵੀ ਸਥਾਨ ਜਿਹੜਾ ਹਮੇਸ਼ਾ ਲਈ ਖੋਲ੍ਹਿਆ ਜਾਵੇ, ਭਾਵੇਂ ਇਹਦੇ ਸਾਂਭ ਸੰਭਾਲ ਲਈ ਪੈਸੇ ਦੀ ਲੋੜ ਹੈ, ਉਹ 'ਤੇ ਟਿਕਟ ਰੱਖੀ ਜਾਵੇ ਤੇ ਤਾਂ ਜੋ ਸਾਡੇ ਆਉਣ